ਮਹਾਂਪੁਰਸ਼ਾਂ ਦਾ ਬਚਨ ਹੈ, ਕਹਿੰਦੇ ਜਦੋਂ ਜਾਓ ਨਾ ਦਰਬਾਰ ਸਾਹਿਬ, ਅੱਜ ਵੀ ਪਰਕਰਮਾ ਕਰਦਿਆਂ ਹੋਇਆਂ ਮੂਲ ਮੰਤਰ ਦੀ ਬਾਣੀ ਦਾ ਜਾਪ ਕਰਦੇ ਜਾਇਆ ਕਰੋ, ਮੂਲ ਮੰਤਰ ਦਾ ਪਾਠ ਕਰਦੇ ਪਰਕਰਮਾ ਕਰਿਆ ਕਰੋ, ਚੌਪਈ ਸਾਹਿਬ ਦਾ ਪਾਠ ਕਰਦੇ ਪਰਕਰਮਾ ਕਰਿਆ ਕਰੋ। ਪਤਾ ਹੀ ਨਹੀਂ ਜਿੱਥੇ ਜਿੱਥੇ ਸਾਡਾ ਪੱਗ ਰੱਖਿਆ ਜਾਂਦਾ, ਪੈਰ ਰੱਖਿਆ ਜਾਂਦਾ, ਕਿਹੜੇ ਸ਼ਹੀਦ ਦਾ ਸੀਸ ਕਿਸ ਦਫਾ ਉੱਥੇ ਸ਼ਹੀਦ ਹੋਇਆ ਹੈ, ਕਿਹੜੇ ਸ਼ਹੀਦ ਨੇ ਸ਼ਹੀਦੀ ਪਾਈ ਹੈ। ਅੱਜ ਵੀ ਗੁਰੂ ਰਾਮਦਾਸ ਦੇ ਦਰਬਾਰ ਤੇ ਪਰਕਰਮਾ ਚ ਸ਼ਹੀਦਾਂ ਦੇ ਪਹਿਰੇ ਤਤਪਰ ਤਿਆਰ ਬਰ ਤਿਆਰ ਗੁਰੂ ਰਾਮਦਾਸ ਦੇ ਘਰ ਦੀਆਂ ਬਰਕਤਾਂ ਬੋਲਦੀਆਂ ਨੇ। ਮੈਂ ਬੇਨਤੀ ਕਰਾਂ ਸੰਗਤ ਦੇ ਚਰਨਾਂ 'ਚ, ਜਾਓ ਬੱਚਿਆਂ ਨੂੰ ਲੈ ਕੇ, ਕੋਈ ਦਿਨ ਛੁੱਟੀ ਦਾ ਹੋਵੇ, ਪਰ ਬੱਚਿਆਂ ਨੂੰ ਮਨ 'ਚ ਸਮਝੌਤਾ ਇਹ ਕਰਕੇ ਲੈ ਕੇ ਜਾਣਾ, ਉਹ ਬੱਚੇ ਉੱਥੇ ਪਿਕਨਿਕ ਜਾਂ ਛੁੱਟੀਆਂ ਨਹੀਂ ਮਨਾਉਣ ਜਾਣਾ, ਸੇਵਾ ਤੇ ਜਾਣਾ, ਸਿਮਰਨ ਤੇ ਜਾਣਾ। ਮੈਨੂੰ ਮਾਫੀ ਦਿਓ, ਮੈਂ ਹੋਰ ਕਿਸੇ ਧਰਮ ਮਜ਼ਹਬ ਦਾ ਨਾਂ ਨਹੀਂ ਲੈਣਾ। ਆ ਜਿੰਨੇ ਵੀ ਨਾਮਦਾਨੀ ਹੈ ਨਾ, ਜਿਹੜੇ ਨਾਮਦਾਨ ਲੈਂਦੇ ਐ, ਜਿਨ੍ਹਾਂ ਜਿਨ੍ਹਾਂ ਨੇ ਨਾਮਦਾਨ ਲਏ ਨੇ, ਚਲੋ ਸਭ ਆਪੋ ਆਪਣੀ ਥਾਂ ਤੇ ਚੰਗੇ ਹੋਣਗੇ ਜਿਹੜੇ ਵਾਹਿਗੁਰੂ ਦਾ ਸਿਮਰਨ ਕਰਦੇ ਆ। ਪਰ ਉਹਨਾਂ 'ਚ ਇੱਕ ਬੜੀ ਵੱਡੀ ਖਾਸ ਗੱਲ ਵੇਖੀ ਹੈ, ਉਹ ਖਾਲੀ ਬੂਟਿਆਂ ਨੂੰ ਪਾਣੀ ਪਾਉਣ ਨੂੰ ਵੀ ਸੇਵਾ ਕਹਿੰਦੇ, ਖਾਲੀ ਥਾਵਾਂ ਤੇ ਘਾਹ ਨੂੰ ਝਾੜੂ ਮਾਰਨ ਨੂੰ ਵੀ ਸੇਵਾ ਕਹਿੰਦੇ, ਉੱਥੇ ਡਿਊਟੀਆਂ ਦੇਣ ਨੂੰ ਵੀ ਸੇਵਾ ਕਹਿੰਦੇ ਆ। ਤੇ ਸਾਡੇ ਗੁਰੂ ਰਾਮਦਾਸ ਦੇ ਘਰ 'ਚ ਤਾਂ ਏਡੀਆਂ ਸੇਵਾਵਾਂ, ਏਡੀਆਂ ਬਖਸ਼ਿਸ਼ਾਂ, ਬਰਕਤਾਂ ਵਰਤਦੀਆਂ ਨੇ, ਤੇ ਸਿੱਖ ਸੇਵਾ ਤੋਂ ਭੱਜਦਾ ਹੈ। ਆਖੋ ਸਤਨਾਮ
ਵਾਹਿਗੁਰੂ ਜੀ।
ਸੇਵਾ ਤੇ ਕੱਪੜੇ ਨਾ ਵੇਖਿਆ ਕਰੋ, ਲੀੜੇ ਨਾ ਕਿਤੇ ਖਰਾਬ ਹੋ ਜਾਣ, ਬਰਤਨ ਮਾਂਜਦੇ ਆ, ਸੰਗਤ ਦਾ ਝਾੜੂ ਲਾਉਂਦੇ ਆ। ਇਹ ਬੇਨਤੀ ਹੈ, ਭਾਵਨਾ ਹੋਵੇ, ਸੇਵਾ ਦੀ ਸ਼ਰਧਾ ਹੋਵੇ, ਬਸ ਫਿਰ ਉਹਨੇ ਵੇਖਣਾ ਥੋੜੀ ਹੈ ਤੇਰੇ ਤੇ ਰਹਿਮਤ ਕਰਨ ਲੱਗੇ। ਫਿਰ ਜੇਠੇ ਤੋਂ ਰਾਮਦਾਸ ਤੋਂ ਗੁਰੂ ਰਾਮਦਾਸ ਬਣਾ ਦਿੱਤਾ। ਜਿੱਦਾਂ ਕਹਿੰਦੇ ਨਾਂ ਕੀ ਹੈ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਹਾਰਾਜ ਲਹਿਣੇ ਨੂੰ, ਕਹਿੰਦੇ ਮਹਾਰਾਜ ਲਹਿਣਾ, ਕਹਿੰਦੇ ਤੂੰ ਲੈਣਾ ਅਸੀਂ ਤੈਨੂੰ ਦੇਣਾ। ਐਸੀਆਂ ਬਖਸ਼ਿਸ਼ਾਂ ਅੰਗ ਨਾਲ ਲਾ ਕੇ, ਛਾਤੀ ਨਾਲ ਲਾਇਆ, ਗਲੇ ਨਾਲ ਲਾਇਆ, ਗੁਰੂ ਅੰਗਦ ਬਣਾ ਲਿਆ। ਆਖੋ ਸਤਨਾਮ
ਵਾਹਿਗੁਰੂ ਜੀ।
ਇਹ ਸ਼ਰਧਾ ਹੈ, ਸ਼ਰਧਾ ਧਾਰ ਜੋ ਕਰਦੇ, ਜਿਨ੍ਹਾਂ ਜਿਨ੍ਹਾਂ ਨੇ ਵੀ ਸ਼ਰਧਾ ਰੱਖੀ। ਬਸ ਬੇਨਤੀ ਹੈ, ਸ਼ਰਧਾ ਦੀ ਲੋੜ ਹੈ ਗੁਰੂ ਰਾਮਦਾਸ ਦੇ ਘਰ 'ਚ। ਜਿੱਦਣ ਸ਼ਰਧਾ ਬਣ ਗਈ ਉਦਣ ਬਖਸ਼ਿਸ਼ਾਂ ਹੋ ਜਾਣੀਆਂ ਨੇ। ਉਹ ਤਾਂ ਗਰੀਬਾਂ ਨਾਲ ਪਿਆਰ ਰੱਖਦਾ ਹੈ, ਵੱਡਾ ਉੱਚਾ ਨਹੀਂ ਵੇਖਦਾ ਗੁਰੂ ਰਾਮਦਾਸ ਦਾ ਦਰਬਾਰ।
ਬਸ ਸੁਦਾਮੇ ਦੀ ਭਾਵਨਾ ਵੇਖੀ ਸੀ ਨਾ ਕ੍ਰਿਸ਼ਨ ਨੇ, ਅੰਤਾਂ ਦੀ ਗਰੀਬੀ ਸੀ। ਭਾਵਨਾ ਵੇਖੀ, ਬਸ ਗਲ ਨਾਲ ਲਾ ਲਿਆ। ਕਹਿੰਦੇ, ਸੁਦਾਮਿਆ, ਲਿਆ ਕੁਝ, ਕੁਝ ਸਾਡੇ ਲਈ ਲਿਆਂਦੀ ਹੈ ਭੇਟਾ? ਇੱਕ ਮੁੱਠੀ ਚੌਲਾਂ ਦੀ ਸੀ, ਇੱਕ ਫੱਕਾ ਮਾਰਿਆ, ਕਹਿੰਦੇ, ਜਾ, ਤੈਨੂੰ ਲੋਕ ਦਿੱਤੇ। ਦੂਸਰੀ ਮੁੱਠੀ ਜਦੋਂ ਫੱਕਾ ਮਾਰਿਆ, ਜਾ, ਤੈਨੂੰ ਪਰਲੋਕ ਦਿੱਤੇ। ਤੀਜੀ ਮੁੱਠੀ ਦਾ ਫੱਕਾ ਮਾਰਨ ਲੱਗੇ, ਉੱਥੇ ਹੀ ਹੱਥ ਰੋਕ ਲਿਆ ਰੁਕਮਣੀ ਨੇ। ਕਹਿੰਦੀ, ਮਹਾਰਾਜ, ਤਿੰਨ ਲੋਕ ਨਾ ਦੇ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਅੱਜ ਵੀ ਗੁਰੂ ਰਾਮਦਾਸ ਦਾ ਦਰਬਾਰ ਸਾਡੇ ਵਰਗੇ ਗਰੀਬਾਂ ਨੂੰ ਉੱਥੇ ਥਾਂ ਮਿਲਦਾ ਹੈ, ਉਹਦੇ ਘਰ 'ਚ ਓਟ ਮਿਲਦੀ ਹੈ, ਆਸਰਾ ਮਿਲਦਾ ਹੈ।